ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਤਾਂ ਸਾਹਿਬ ਸਤਿਗੁਰੂ ਛੇ ਗੁਰੂ ਆਮਦਾਸ ਪਾਤਸ਼ਾਹ ਜਿਨੇ ਆਪਣੀ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਾਰ ਕਿਰਪਾ ਕਰਕੇ ਅੱਜ ਪੰਜਵੀਂ ਵਾਰ ਮੁਕਤਪਾਉਂਦਰ ਉਸੇ ਜਿਹੜੀ ਐ ਸਵਾ ਬਖਸ਼ਿਸ਼ ਦਿੱਤੀ ਆ ਮੈਂ ਗੁਰੂ ਆਮਦਾਸ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟ ਨੂੰ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਿਰਪਾ ਤੇ ਬਖਸ਼ਿਸ਼ ਕਰਕੇ ਪੰਜਵੀਂ ਵਾਰ ਲਗਾਤਾਰ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਚੋਂ ਦੀ ਹੈ ਉੱਥੇ ਮੈਂ ਸੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਹਿਵਾਤ ਜਿਨ੍ਹਾਂ ਨੇ ਬੜੀ ਜਿਆ ਤੇ ਮਲਾਰ ਦੇ ਨਾਲ ਇਹਦੇ ਪ੍ਰੋਕਾ ਪਰਕਰ ਕੀਤਾ ਉਹਨਾਂ ਦਾ ਵੀ ਤਰ੍ਹਾਂ ਮੈਂ ਨਾਲ ਦੀ ਨਾਲ ਸਭ ਤੋਂ ਪਹਿਲਾਂ ਕਰਦਾ ਸ਼ੋਮਣੀ ਕਾਲੀ ਦਲ ਦੇ ਸਮੂਚੀ ਲੀਡਰਸ਼ਿਪ ਦੇ ਪ੍ਰਧਾਨ ਸਾਹਿਬ ਦਾ ਇਹਨਾਂ ਨੇ ਸਰਦਾਰ ਜਸਵੀਰ ਬਾਦਲ ਨੇ ਸਾਰਿਆਂ ਦੀ رائے ਲੈ ਕੇ ਤੇ ਸਮੂਹ ਸੇਵਾ ਦਾ ਆਜ਼ਮੇਦਾਰ ਲਾਏ ਆ। ਜਈ ਬਾਜੀ ਵੋਟਾਂ ਵੱਧ ਲੈ ਕੇ ਕੰਮ ਘਾਟਦਾ ਹਰ ਕੋ ਕੇ ਸਹਾਮਕ ਸੇਵਾ ਆ ਤੇ ਗੁਰੂ ਦਾ ਕਿਰਪਾ ਕਰਨਾ ਜਿੱਡਾ ਵੱਡਾ ਫਰੋਲਾ ਮਾਰਕੀਟ ਕੀ ਟਾਉਰ ਦੀ ਵੱਡੀ ਇਹ ਸੇਵਾ ਵਿੱਚ ਤੇ ਮੈਂ ਗੁਰੂ ਚਾਰ ਨੰਬਰ ਦਾ ਵਾਅਦਾ ਕਰਨਾ ਸਤਿਗੁਰੂ ਜੀ ਅੱਗੇ ਵੀ ਆਪ ਹੀ ਸੇਵਾ ਲੈਂਦੇ ਰਹੇ ਹੁਣ ਵੀ ਤਰੁੱਟ ਕਰਕੇ ਉਹੋ ਹੀ ਕਾਰਜ ਕਰਾਇਓ ਜਿਹੜੇ ਤੁਹਾਡੇ ਦਰ ਤੇ ਪ੍ਰਵਾਨ ਹੋਣ ਸੋ ਮੈਂ ਸਾਰੇ ਸਿੱਖ ਪੰਥ ਦਾ ਵੀ ਧੰਨਵਾਦ ਕਰਦਾ ਕਿਉਂਕਿ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਠਾਨਕੋਟ ਤੋਂ ਲੈ ਕੇ ਬੋਰ ਤੱਕ ਹਰਿਆਣਾ ਪੰਚਗੜ੍ਹ ਤੇ ਹਿਮਾਚਲ ਤੱਕ ਸੀਮ ਤੇ ਆ ਤੇ ਮੈਂ ਇਹ ਉਦਾਂ ਆ ਜੇ ਸਰਮੌਰ ਜਸੇਬੰਦੀ ਦੇ ਤੌਰ ਤੇ ਲਾਈਓ ਤੇ ਸਾਰੀ ਦੁਨੀਆ ਦੇ ਵਰਲਡ ਵਾਈਡ ਹੈ ਇਸ ਜਸੇਬੰਦੀ ਨੂੰ ਸੰਮੌਰ ਮੰਨਿਆ ਜਾਂਦਾ ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂਬਰ ਸਹਿਬਾਨਾਂ ਦਾ ਚੇਤੇ ਤੌਰ ਤੇ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਜਿਹੜੀ ਚੋਲੀ ਦੀ ਸੇਵਾ ਪੰਜਵੀਂ ਵਾਰ ਪਾਈ ਆ ਇਹ ਕਿਰਪਾ ਕਰਕੇ ਆਪ ਹੀ ਲੈਣ ਸੇਵਾ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਗੁਰੂ ਅੰਤਮ ਸਾਹਿਬ ਸਤਿਗੁਰੂ ਛੇ ਗੁਰੂ ਆਮਦਾਸ ਪਾਤਸ਼ਾਹ ਜਿਨੇ ਆਪਣੀ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਾਰ ਕਿਰਪਾ ਕਰਕੇ ਅੱਜ ਪੰਜਵੀਂ ਵਾਰ ਮੁਕਤਪਾਉ ਦੇ ਵਿੱਚ ਜਿਹੜੀ ਐ ਸਵਾ ਬਖਸ਼ਿਸ਼ ਦਿੱਤੀ ਆ ਮੈਂ ਗੁਰੂ ਆਮਦਾਸ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਿਰਪਾ ਤੇ ਬਖਸ਼ਿਸ਼ ਕਰਕੇ ਪੰਜਵੀਂ ਵਾਰ ਲਗਾਤਾਰ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਚੋਣੀਆਂ ਉੱਥੇ ਮੈਂ ਸੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਹਿਵਾਦ ਜਿਨ੍ਹਾਂ ਨੇ ਬੜੀ ਚਾਅ ਤੇ ਮਲਾਰ ਦੇ ਨਾਲ ਇਹਦੇ ਘ੍ਰੋਟਾ ਪਾਰਕਰ ਕੀਤਾ ਉਹਨਾਂ ਦਾ ਵੀ ਤਕਰਾ ਮੈਂ ਨਾਲ ਦੀ ਨਾਲ ਸਭ ਤੋਂ ਪਹਿਲਾਂ ਕਰਦਾ ਸ਼ੋਮਨੀ ਕਾਲੀਦਲ ਦੇ ਸਮੁੱਚੀ ਲੀਡਰਸ਼ਿਪ ਦੇ ਪ੍ਰਧਾਨ ਸਾਹਿਬ ਦਾ ਇਹਨਾਂ ਨੇ ਸਰਦਾਰ ਸੰਜੀਤ ਬਾਦਲ ਨੇ ਸਾਰਿਆਂ ਦੀ رائے ਲੈ ਕੇ ਤੇ ਮੁੱਖ ਸੇਵਾ ਦਾ ਉਮੀਦਵਾਰ ਲਿਆ ਹੈ। ਸ਼ਹੀਦਾਂ ਦੀ ਵੋਟਾਂ ਵੱਢ ਲੈ ਕੇ ਕੰਮ ਕਰਦਾ। ਵਰਕੋਗੇ ਨਾਰਮਕ ਸੇਵਾ ਆ। ਤੇ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਵੱਡਾ ਭਰੋਲਾ ਮਾਰਕੀਟ ਕੀ ਟਾ ਉਹਦੀ ਵੱਡੀ ਇਹ ਸੇਵਾ ਬਈਆ ਤਨ ਆ ਗੁਰੂ ਚਰਨਾਂ ਦਾ ਰਸਤਰਾ ਸਤਿਗੁਰ ਜੀ ਅੱਗੇ ਵੀ ਆਪ ਹੀ ਸੇਵਾ ਲੈਂਦੇ ਰਹੇ ਹੁਣ ਵੀ ਤਰੁੱਟ ਕਰਕੇ ਉਹੋ ਹੀ ਕਾਰਜ ਕਰਾਇਓ ਜਿਹੜੇ ਤੁਹਾਡੇ ਦਰ ਤੇ ਪ੍ਰਵਾਨ ਹੋਣ ਸੋ ਮੈਂ ਸਾਰੇ ਸਿੱਖ ਪੰਥ ਦਾ ਵੀ ਧੰਨਵਾਦ ਕਰਦਾ ਕਿਉਂਕਿ ਸ਼ੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਠਾਨਕੋਟ ਤੋਂ ਲੈ ਕੇ ਬੋਰ ਤੱਕ ਹਰਿਆਣਾ ਪੰਡਿਗੜ੍ਹ ਤੇ ਹਿਮਾਚਲ ਤੱਕ ਸੀਮਿਤ ਆ ਤੇ ਇਹ ਉਦਾਂ ਜ세ਰਮੌਰ ਜ세ਬੰਦੀ ਦੇ ਤੌਰ ਤੇ ਲੱਗੀ ਤੇ ਸਾਰੀ ਦੁਨੀਆ ਦੇ ਵਰਲਡ ਵਾਈਡ ਹੈ ਇਸ ਜਫਾਏ ਬੰਦੀ ਨੂੰ ਸਨਮੌਰ ਮੰਨਿਆ ਜਾਂਦਾ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂਬਰ ਸਹਿਬਾਨਾਂ ਦਾ ਚੇਤੇ ਤੌਰ ਤੇ। ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਜਿਹੜੀ ਚੋਲੀ ਦੀ ਸੇਵਾ ਪੰਜਵੀਂ ਵਾਰ ਪਾਈ ਆ। ਇਹ ਕਿਰਪਾ ਕਰਕੇ ਆਪ ਹੀ ਲੈਣ ਸੇਵਾ ਵਾਹਿਗੁਰੂ ਦੀ ਖਾਤੋਂ ਸਾਹਿਬ ਵਾਹਿਗੁਰੂ ਦੀ